ਵੀ ਇਹਦੇ ਇਲਾਜ ਵਾਸਤੇ ਸਾਨੂੰ ਇੰਜੈਕਸ਼ਨ ਹੀ ਜ਼ੋਲਗੈਸਮਾ, ਉਹਦੀ ਕਾਸਟ ਸਾਢੇ ਚੌਦਾਂ ਕਰੋੜ ਰੁਪਏ ਹੈ ਜੀ। ਤੇ ਉਸ ਲਈ ਅਸੀਂ ਇਹ ਫੰਡ ਇਕੱਠਾ ਕਰਨ ਲਈ ਵੀ ਭਰਾਵਾਂ ਤੱਕ ਅਪੀਲ ਕਰਨਾ ਚਾਹੁੰਦੇ ਹਾਂ ਜੀ।
ਇਸ ਮਾਸੂਮ ਬੱਚੀ ਦਾ ਨਾਮ ਇਬਾਦਤ ਹੈ ਅਤੇ ਇਸ ਦੀ ਉਮਰ ਮਹਿਜ਼ ਪੰਜ ਮਹੀਨੇ ਹੈ ਤੇ ਪ੍ਰਮਾਤਮਾ ਦੇ ਰੰਗ ਦੇਖੋ, ਇਸ ਨੂੰ ਇਲਾਜ ਦੇ ਲਈ ਸਾਢੇ ਚੌਦਾਂ ਕਰੋੜ ਦਾ ਇੰਜੈਕਸ਼ਨ ਲੱਗਣਾ ਹੈ, ਜਿਸ ਦੇ ਲਈ ਇਸ ਦੇ ਮਾਪਿਆਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ। ਧਿਆਨ ਨਾਲ ਸੁਣੋ ਅਤੇ ਹੋ ਸਕੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸਾਂਝਾ ਕਰਿਓ ਤਾਂ ਜੋ ਇਹ ਸੁਨੇਹਾ ਦੂਰ ਤੱਕ ਪਹੁੰਚੇ।
ਇਬਾਦਤ ਪੰਜ ਮਹੀਨੇ ਦੀ ਹੈ ਔਰ ਇਸ ਨੂੰ S M A type one ਹੈ, ਸਪਾਈਨਲ ਮਸਕੂਲਰ ਐਟ੍ਰੋਫੀ ਟਾਈਪ ਵਨ। ਇਹਦਾ ਜੋ ਟ੍ਰੀਟਮੈਂਟ ਹੈ, ਏਮਜ਼ ਨਵੀਂ ਦਿੱਲੀ ਤੋਂ ਚੱਲ ਰਿਹਾ ਹੈ ਔਰ ਇਹਦੇ ਵਿੱਚ ਪ੍ਰੋਬਲਮ ਹੈ ਜਿਹੜੀ ਫਿਲਹਾਲ ਇਹਨੂੰ ਉਹ ਗਰਦਨ ਇਹਦੀ ਜਿਹੜੀ ਹੈ ਧੌਣ ਹੋਲਡ ਨਹੀਂ ਕਰ ਸਕਦੀ ਔਰ ਬੈਠ ਨਹੀਂ ਸਕਦੀ ਔਰ ਸਮਾਂ ਪਾ ਕੇ ਜਿਹੜੀਆਂ ਕੰਪਲਿਕੇਸ਼ਨਸ ਨੇ ਉਹ ਇਨਕਰੀਜ਼ ਹੋ ਜਾਂਦੀਆਂ। ਔਰ ਡਾਕਟਰਸ ਦੇ ਕਹਿਣ ਮੁਤਾਬਕ ਔਰ ਜੋ ਫਿਲਹਾਲ ਅ, ਹੁਣ ਤੱਕ ਦੀ ਸਟੱਡੀ ਹੈ ਕਿ ਜਿਹੜੇ S M A type one ਦੇ ਬੱਚੇ ਆ, ਦੋ ਸਾਲ ਉਹਨਾਂ ਦਾ
ਫੰਡ ਇਕੱਠਾ ਕਰਨ ਲਈ ਵੀ ਭਰਾਵਾਂ ਤੱਕ ਅਪੀਲ ਕਰਨਾ ਚਾਹੁੰਦੇ ਹਾਂ ਜੀ।
ਇਬਾਦਤ ਪੰਜ ਮਹੀਨੇ ਦੀ ਹੈ ਔਰ ਇਸ ਨੂੰ S M A type one ਹੈ, ਸਪਾਈਨਲ ਮਸਕੂਲਰ ਐਟ੍ਰੋਫੀ ਟਾਈਪ ਵਨ। ਇਹਦਾ ਜੋ ਟ੍ਰੀਟਮੈਂਟ ਹੈ, ਏਮਜ਼ ਨਵੀਂ ਦਿੱਲੀ ਤੋਂ ਚੱਲ ਰਿਹਾ ਹੈ ਔਰ ਇਹਦੇ ਵਿੱਚ ਪ੍ਰੋਬਲਮ ਹੈ ਜਿਹੜੀ ਫਿਲਹਾਲ ਇਹਨੂੰ ਉਹ ਗਰਦਨ ਇਹਦੀ ਜਿਹੜੀ ਹੈ ਧੌਣ ਹੋਲਡ ਨਹੀਂ ਕਰ ਸਕਦੀ ਔਰ ਬੈਠ ਨਹੀਂ ਸਕਦੀ ਔਰ ਸਮਾਂ ਪਾ ਕੇ ਜਿਹੜੀਆਂ ਕੰਪਲਿਕੇਸ਼ਨਸ ਨੇ ਉਹ ਇਨਕਰੀਜ਼ ਹੋ ਜਾਂਦੀਆਂ। ਔਰ ਡਾਕਟਰਸ ਦੇ ਕਹਿਣ ਮੁਤਾਬਕ ਔਰ ਜੋ ਫਿਲਹਾਲ ਅ, ਹੁਣ ਤੱਕ ਦੀ ਸਟੱਡੀ ਹੈ ਕਿ ਜਿਹੜੇ S M A type one ਦੇ ਬੱਚੇ
ਜ਼ੋਲਗੈਸਮਾ, ਉਹਦੀ ਕਾਸਟ ਸਾਢੇ ਚੌਦਾਂ ਕਰੋੜ ਰੁਪਏ ਹੈ ਜੀ। ਤੇ ਉਸ ਲਈ ਅਸੀਂ ਇਹ ਫੰਡ ਇਕੱਠਾ ਕਰਨ ਲਈ ਵੀ ਭਰਾਵਾਂ ਤੱਕ ਅਪੀਲ ਕਰਨਾ ਚਾਹੁੰਦੇ ਹਾਂ ਜੀ।